ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕ ਲਵਾਂਗੇ ਏਕੇ ਨਾਲ, ਹੋਰ ਪਈ ਤਾਂ ਜੁੱਤੀ ਨਾਲ। ਹੱਕ।
ਅੱਜ ਜਿਹੜਾ ਧਰਨਾ ਲਗਾਇਆ ਆ, ਇਹ ਆ ਸਾਨੂੰ ਇੱਕ ਡੇਢ ਮਹੀਨਾ ਹੋ ਗਿਆ ਇਸ ਮੈਨੇਜਮੈਂਟ ਦੇ ਮੂੰਹ ਵੱਲ ਦੇਖਦੇ ਹੋਇਆ। ਇਹਨਾਂ ਨੇ ਇੱਕ ਇਨਕੁਆਇਰੀ ਹੋਈ ਸੀ, ਆਡਿਟ ਹੋਇਆ, ਜਿਹਦੇ ਵਿੱਚ ਇੱਕ ਘਪਲਾ ਫੜਿਆ ਗਿਆ, ਜੋ ਕਿ ਨੌਂ ਲੱਖ ਬੋਰੀਆਂ ਜਿਹੜੀਆਂ ਬਾਰਦਾਨੇ ਦੀਆਂ ਗੈਪ ਸੀਗੀਆਂ, ਜਿਹੜਾ ਟੋਟਲ ਇਹਦੀ ਕਾਸਟ ਜਿਹੜੀ ਆ ਇੱਕ ਕਰੋੜ ਤੀਹ ਲੱਖ ਦੇ ਕਰੀਬ ਬਣਦੀ ਆ। ਇਹਦੇ ਦੋਸ਼ਾਂ ਦੇ ਤਹਿਤ ਜਿਹੜੀ ਇਨਕੁਆਇਰੀ ਜਦੋਂ ਹੋਈ ਆ, ਇਹ ਜਿਹੜਾ ਅਫਸਰਸ਼ਾਹੀ ਨੇ ਇੱਥੇ ਘਪਲੇਬਾਜ਼ੀ ਮੋਟੀ ਕੀਤੀ। ਇਹਨਾਂ ਨੇ ਆਪਣੇ ਦੋਸ਼ਾਂ ਨੂੰ ਲੁਕਾਉਣ ਦੇ ਮਾਰਿਆਂ ਨੇ ਇੱਕ ਸਾਡਾ ਇੱਕ ਆਊਟਸੋਰਸ ਵਰਕਰ ਸੀਗਾ ਤੇ ਇੱਕ ਦੋ ਸਾਥੀ ਹੋਰ ਨੇ ਜੇ ਜਿਨ੍ਹਾਂ ਨੇ ਕੋਈ ਘਪਲੇ ਦੇ ਵਿੱਚ ਸ਼ਾਮਲ ਸੀਗੇ, ਤੇ ਉਹਨਾਂ ਦੇ ਦੋਸ਼ ਦੇ ਬ- ਆਪਣੇ ਆਪ ਨੂੰ ਬਚਾਉਣ ਲਈ ਸਾਡੇ ਸਾਥੀ ਤੇ ਦੋਸ਼ ਲਾ ਕੇ ਇਹਨੂੰ ਜਾਣਬੁੱਝ ਕੇ ਡੇਢ ਮਹੀਨੇ ਦੀ ਡਿਊਟੀ ਨਹੀਂ ਲਿਆ ਤੇ ਪਲੱਸ ਉਹਦੀ ਤਨਖਾਹ ਵੀ ਨਹੀਂ ਦਿੱਤੀ। ਦੋ ਧੀਆਂ ਦਾ ਬਾਪ, ਜਿਹਦੇ ਤੇ ਐਲੀਗੇਸ਼ਨ ਲਾ ਕੇ ਅਖਬਾਰਾਂ 'ਚ ਦੇ ਦਿੱਤਾ, ਤੇ ਉਹਦੇ ਤੇ ਮਨ ਤੇ ਇਹੋ ਜਿਹੀ ਠੇਸ ਪਹੁੰਚੀ ਤੇ ਜਿਹਦੇ 'ਚ ਅਸੀਂ ਡੇਢ ਮਹੀਨਾ ਨੂੰ ਆਖਿਆ, ਖੁੱਲ੍ਹ ਦਿੱਤੀ ਮੈਨੇਜਮੈਂਟ ਨੂੰ, ਤੁਸੀਂ ਇਹ ਇਨਕੁਆਇਰੀ ਕਰ ਲਓ, ਜੇ ਸਾਡਾ ਵਰਕਰ ਦੋਸ਼ੀ ਆ ਤੇ ਅਸੀਂ ਉਹਨੂੰ ਬਾਹਰ ਆਪ ਕੱਢ ਕੇ ਆਵਾਂਗੇ। ਪਰ ਡੇਢ ਮਹੀਨੇ ਦੀ ਇਨਕੁਆਇਰੀ ਤੋਂ ਬਾਅਦ ਵੀ ਉਹ ਵਿਚਾਰਾ ਕਦੀ ਹੈੱਡ ਆਫਿਸ, ਕਦੀ ਉਹ ਕਿਸੇ ਐਮਐਲਏ ਕੋਲ ਜਾਂਦਾ, ਕਦੀ ਕਿਸੇ ਮੰਤਰੀ ਕੋਲ ਜਾਂਦਾ ਵੀ ਮੈਨੂੰ ਦੱਸੋ ਮੇਰਾ ਕਸੂਰ ਕੀ ਆ, ਵੀ ਤੁਸੀਂ ਨਜਾਇਜ਼ ਮੈਨੂੰ ਧੱਕੇਸ਼ਾਹੀ ਦੇ ਨਾਲ ਬਾਹਰ ਕੱਢਿਆ। ਪਰ ਇਹ ਮੈਨੇਜਮੈਂਟ ਕੋਈ ਗੱਲ ਨਹੀਂ ਸੁਣ ਰਹੀ ਤੇ ਨਾ ਹੀ ਇਹ ਮੈਨੇਜਮੈਂਟ ਕੋਈ ਜਵਾਬਦੇਹੀ ਕਰ ਰਹੀ ਆ ਵੀ ਇਹ ਸਾਡਾ ਜਿਹੜਾ ਵਰਕਰ ਕਦੋਂ ਬਹਾਲ ਕਰਨਗੇ, ਕੀ ਇਨਕੁਆਇਰੀ ਦੇ ਵਿੱਚ ਕੀ ਰਿਜ਼ਲਟ ਕਰ ਲਿਆ। ਹੁਣ ਇਹ ਕੋਈ ਗੱਲ ਕਹੀ ਜਾਂਦੇ ਨੇ ਵੀ ਕੰਪਨੀ ਰਿਕਵਰੀਆਂ ਕਰ ਰਹੀ ਆ, ਜਿਨ੍ਹਾਂ ਕੰਪਨੀਆਂ ਨੇ ਹੇਰਾਫੇਰੀ ਕੀਤੀ ਆ, ਉਹ ਰਿਕਵਰੀ ਤੋਂ ਬਾਅਦ ਅਸੀਂ ਦੇਖਾਂਗੇ ਕੀ ਕਰਨਾ। ਪਰ ਅੱਜ ਅਸੀਂ ਧਰਨਾ ਲਾਇਆ ਵੀ ਜਿੰਨਾ ਚਿਰ ਸਾਥੀ ਜਿਹੜਾ ਸਾਡਾ ਬਹਾਲ ਨਹੀਂ ਹੁੰਦਾ, ਉਹ ਡਿਊਟੀ ਨਹੀਂ ਚੜ੍ਹਦਾ, ਓਨਾ ਚਿਰ ਇਹ ਧਰਨਾ ਨ- ਨਿਰੰਤਰ ਜਾਰੀ ਹੈ। ਤੇ ਹੋਰ ਵੀ ਜਿਹੜੀਆਂ ਪਲਾਂਟ ਦੀਆਂ ਮੰਗਾਂ ਨੇ, ਜਿਹੜੇ ਇਹਨਾਂ ਦੋ ਹਜ਼ਾਰ ਬਾਈ ਦੇ ਬਕਾਏ ਦੇਣੇ ਨੇ, ਸਾਡੇ ਸਾਥੀਆਂ ਦੇ ਪੈਸੇ ਦੇਣੇ ਆ ਵਰਕਰਾਂ ਦੇ, ਉਹ ਅਸੀਂ ਲੈ ਕੇ ਜਾਵਾਂਗੇ। ਤੇ ਜੇ ਨਹੀਂ ਅੱਜ ਮੈਨੇਜਮੈਂਟ ਮੰਨੀ ਤਾਂ ਕੱਲ੍ਹ ਨੂੰ ਪੂਰੇ ਹੀ ਪੰਜਾਬ ਦੇ ਵਿੱਚ ਜਿੰਨੇ ਵੀ ਵੇਰਕਾ ਦੇ ਪਲਾਂਟ, ਸਾਰਿਆਂ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ।
ਤੁਹਾਨੂੰ ਕੀ ਲੱਗਦਾ ਕੌਣ ਜ਼ਿੰਮੇਵਾਰ ਨੇ ਜਿਹੜੇ ਘਪਲੇ ਦੇ ਲਈ?
ਇਹ ਘਪਲੇ ਦੀ ਜਿਹੜੀ ਡਿਊਟੀ ਆ, ਜਿਹੜਾ ਇਹ ਟੈਂਡਰ ਕਰਨਾ ਤੇ ਟੈਂਡਰ ਜਿਹੜਾ ਬਾਰਦਾਨਾ ਲੈ ਜਾਣ ਦਾ ਜਿਹੜਾ ਪ੍ਰੋਸੈਸ ਆ, ਉਹ ਜਦੋਂ ਅਸੀਂ ਇਹਨੂੰ ਵਾਚਿਆ ਤੇ ਉਹ ਸਾਰਾ ਹੀ ਸਾਰਾ ਜੀਐਮ ਬਣਦਾ ਆ। ਜੀਐਮ ਸਾਹਿਬ ਦੀ ਡਿਊਟੀ ਆ ਬਾਰਦਾਨੇ ਦੇ ਟੈਂਡਰ ਕਰਨ ਦੀ ਤੇ ਟੈਂਡਰ ਤੋਂ ਹੀ ਇਹਨਾਂ ਨੇ ਕਰਨਾ। ਲੇਕਿਨ ਉਹ ਕੀ ਹੋਇਆ ਵੀ ਜਿੱਥੇ ਡਿਊਟੀ ਜਿਹੜੇ ਵਰਕਰ ਦੀ ਬਣਦੀ ਨਹੀਂ, ਉਹਨੂੰ ਜਾਣ ਬੁੱਝ ਕੇ ਉਹਦੀ ਆਈਡੀ ਤੋਂ ਜਾਣ ਬੁੱਝ ਕੇ ਆਪੇ ਹੀ ਚਲਾਨ ਕਟਾ ਕੇ, ਆਪੇ ਹੀ ਉਹ ਸਾਰਾ ਕੁਝ ਕਰਕੇ ਤੇ ਉਹਨੂੰ ਫਸਾਇਆ ਜਾ ਰਿਹਾ। ਬਾਹਰ ਜਿਹੜੇ ਵੀਰ ਸਾਥੀ ਨੇ ਸਾਡੇ ਨੇ ਬਿੱਲ ਵੀ ਜੇ ਇੱਕ ਚਾਰ ਕੱਟੇ ਆ, ਉਹ ਵੀ ਉਹਦੇ ਪੂਰੇ ਨੇ, ਕਲੀਅਰ ਨੇ, ਫਿਰ ਵੀ ਜਾਣ ਬੁੱਝ ਕੇ, ਕਿਉਂਕਿ ਉਹਨਾਂ ਨੂੰ ਇਹ ਮੈਨੇਜਮੈਂਟ ਨੂੰ ਲੱਗਦਾ ਵੀ ਅਸੀਂ ਆਪਣੇ ਦੋਸ਼ ਦੂਜੇ ਤੇ ਮੜ੍ਹ ਕੇ ਤੇ ਆਪ ਬਚ ਜਾਈਏ। ਇਹਨਾਂ ਨੇ ਉਹਦੇ ਤਹਿਤ ਕੱਲ੍ਹ ਇੱਕ ਜਿਹੜੇ ਮੈਡਮ ਉਹਦੇ ਵਿੱਚ ਜ਼ਿਆਦਾ ਇਨਵੋਲਵ ਸੀ, ਉਹਨਾਂ ਦੀ ਬਦਲੀ ਵੀ ਕਰਤੀ। ਇੱਕ ਦੋ ਹੋਰ ਸਾਥੀ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ, ਕੱਲ੍ਹ ਪਰਸੋਂ ਤੱਕ ਉਹਨਾਂ ਦੀ ਵੀ ਬਦਲੀਆਂ ਹੋ ਜਾਣੀਆਂ। ਲੇਕਿਨ ਹੁੰਦਾ ਕੱਖ ਨਹੀਂ ਆ। ਪੂਰੇ ਪੰਜਾਬ 'ਚ ਜਿੰਨੀ ਹੁਣ ਤੱਕ ਕਰਪਸ਼ਨ ਹੋਈ ਆ, ਵੱਧ ਤੋਂ ਵੱਧ ਰੈਗੂਲਰ ਮੁਲਾਜ਼ਮਾਂ ਦੇ ਇਹ ਮਿਲਦਾ ਆ, ਜਿਹੜੇ ਅਫਸਰ ਨੇ ਉਹਨਾਂ ਦੀ ਬਦਲੀ ਕਰ ਦਿੱਤੀ ਜਾਂਦੀ, ਹੋਰ ਕੁਝ ਨਹੀਂ ਹੁੰਦਾ।
ਇੱਥੇ ਇਹ ਪਤਾ ਲੱਗਿਆ ਕਿ ਅਫਸਰ ਸੀਗਾ ਜਿਹੜਾ, ਉਹਨੂੰ ਬਚਾਉਣ ਲਈ ਅੰਮ੍ਰਿਤਸਰ ਟ੍ਰਾਂਸਫਰ ਕੀਤਾ ਗਿਆ ਵਾ।
ਬਿਲਕੁਲ, ਸਾਰੇ ਸਾਰੇ ਅਫਸਰਾਂ ਦਾ ਇਹੋ ਹਾਲ ਹੈ। ਜਿੱਥੇ ਵੀ ਰਿਕਵਰੀਆਂ ਹੋ ਰਹੀਆਂ ਨੇ ਜਾਂ ਜਿੱਥੇ ਇਹਨਾਂ ਨੂੰ ਹੁੰਦਾ ਵੀ ਹੁਣ ਮੈਨੇਜਮੈਂਟ ਨੇ ਘਪਲੇਬਾਜ਼ੀ ਕਰ ਲਈ ਆ ਤਾਂ ਹੁਣ ਸਾਨੂੰ ਦੋਸ਼ ਬਾਹਰ ਆ ਗਏ ਨੇ ਤੇ ਲੋਕਾਂ ਦੇ ਵਿੱਚ ਕਚਹਿਰੀ ਦੇ ਵਿੱਚ ਗੱਲ ਪਹੁੰਚ ਚੁੱਕੀ ਆ, ਇਹ ਕੀ ਕਰਦੀ ਆ ਮੈਨੇਜਮੈਂਟ, ਉੱਥੋਂ ਬਦਲ ਕੇ ਦੂਸਰੀ ਜਗ੍ਹਾ ਭੇਜਤਾ। ਜਾਂ ਮੈਨੂੰ ਇਹ ਪਤਾ ਲੱਗੇ ਵੀ ਜਦੋਂ ਇਹ ਪਲਾਂਟ 'ਚੋਂ ਬਦਲ ਕੇ ਦੂਸਰੇ ਪਲਾਂਟ 'ਚ ਕੀ ਉਹ ਦੁੱਧ ਧੋਤਾ ਹੋ ਜਾਂਦਾ ਹੈ, ਕੀ ਉਹਦੀ ਕਰਪਸ਼ਨ ਖਤਮ ਹੋ ਜਾਂਦੀ ਆ?
ਕੀ ਉਹਦੇ ਕੋਲ ਰਿਕਵਰੀ ਕਰ ਲਈ ਆ ਜਾਂ ਉਹਨੂੰ ਡਿਊਟੀ ਤੋਂ ਡਿਸਮਿਸ ਕਰਤਾ? ਕੋਈ ਇਦਾਂ ਦਾ ਕਾਰਵਾਈ ਨਹੀਂ ਕੀਤੀ ਜਾਂਦੀ। ਹੁਣ ਤੱਕ ਪੂਰੇ ਪੰਜਾਬ ਦੇ ਵਿੱਚ ਪੰਦਰਾਂ ਤੋਂ ਸੋਲਾਂ ਕਰੋੜ ਦੇ ਘਪਲੇ ਅਸੀਂ ਜ਼ਾਹਰ ਕਰ ਚੁੱਕੇ ਆ, ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਅਫਸਰ ਫਸਾਏ ਦਾ ਉਹਨਾਂ ਨੂੰ ਫੜਾਇਆ ਵੀ ਵੀ ਆਹ ਇਹਨਾਂ ਨੇ ਘਪਲੇ ਕੀਤੇ ਆ, ਲੇਕਿਨ ਹੁਣ ਤੱਕ ਜਿੰਨੇ ਵੀ ਅਫਸਰ ਨੇ ਸਾਰੇ ਬਹਾਲ ਹੋ ਗਏ। ਹਮੇਸ਼ਾ ਮਾਰਿਆ ਜਾਂਦਾ ਤੇ ਮੁਲਾਜ਼ਮ ਦਸ ਬਾਰਾਂ ਹਜ਼ਾਰ ਦੀ ਸੈਲਰੀ ਵਾਲਾ ਮਾਰਿਆ ਜਾਂਦਾ।